ਸਰ ਜਿਹੜੀ 200 ਗ੍ਰਾਮ ਹੈਰੋਨ ਫੜੀ ਹੈ ਕਿੱਥੋਂ ਫੜੀ ਹੈ ਸਰ ਜੀ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਪੰਜਾਬ ਸਰਕਾਰ ਵੱਲੋਂ ਚੇੜੀ ਗਈ ਮਹਾਂ ਜੁੱਧ ਨਸ਼ਾ ਬੁਧ ਤਹਿਤ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਜੋਤੀ ਜਾਦਵ ਜੀ ਦੇ ਨਿਰਦੇਸ਼ ਤੇ ਤੇ ਐਸਪੀਡੀ ਸਰਦਾਰ ਜਸਮੀਤ ਸਿੰਘ ਦੀ ਰਾਇਣਮਾਈ ਵਿੱਚ ਕੱਲ ਸੀਆਈ 2 ਦੀ ਟੀਮ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਉਹਨਾਂ ਨੇ ਗੀਤਾ ਰਾਣੀ ਪਤਨੀ ਗੁਰਮੀਤ ਸਿੰਘ ਤੇ ਗੁਰਮੀਤ ਸਿੰਘ ਸਨਵਜੀਤ ਸਿੰਘ ਆਰੂ ਮਲਤਾਨੀ ਰੋਡ ਮਠੰਡਾ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਕਾਬੂ ਦੇ ਵਿੱਚੋਂ 200 ਗ੍ਰਾਮ ਹੈਰੋਨ ਚਿੱਟਾ ਬਰਾਮਦ ਹੋਇਆ ਜਿਸ ਦੇ ਤਹਿਤ ਮਕਦਮਾ ਨੰਬਰ 1212026 ਅੰਡਰ ਸੈਕਸ਼ਨ 21 26 85 ਐਨ ਡੀ ਪੀ ਸੈਕਟਰ ਥਾਣਾ ਕਨਾਲ ਕਲੋਨੀ ਵਿਖੇ ਦਰਜ ਰਜਿਸਟ ਕੀਤਾ ਗਿਆ ਇਹ ਦੋਨੇ ਦੋਸ਼ੀ ਮਕਦਮਾ ਵਿੱਚ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ ਜਿਨ੍ਹਾਂ ਨੂੰ ਅੱਜ ਮਾਨਯੋਗ ਦਾਲਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਇਹਨਾਂ ਤੋਂ ਡੰਗਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਹੈਰੋਨ ਚਿੱਟਾ ਕਿੱਥੋਂ ਲੈ ਕੇ ਆਉਂਦੇ ਆ ਤੇ ਅੱਗੇ ਕਿੱਥੇ ਕਿਤੇ ਸਪਲਾਈ ਕਰਦੇ ਆ ਦੱਸਣਯੋਗ ਹੋ ਵੀ ਹੈ ਕਿ ਗੀਤਰਾਣ ਦੇ ਉੱਪਰ ਵੀ ਦੋ ਮੁਕਦਮੇ ਦਰਜ ਆ ਜੋ ਥਾਣਾ ਕਨਾਲ ਕਲੋਨੀ ਦੇ 7 ਬਿੰਡਾ ਉਪ ਦਰਜ ਹੈ ਜਿਹੜਾ ਗੁਰਮੇਦ ਸਿੰਘ ਹੈ ਇਸ ਦੇ ਖਿਲਾਫ ਵੀ ਪਹਿਲਾਂ ਦੋ ਐਨਡੀਪੀ ਦੇ ਮੁਕਦਮੇ ਦਰਜ ਹੈ ਦੋਨਾਂ ਦੋਸ਼ੀਆਂ ਨੂੰ ਜਿਹੜਾ ਅੱਜ ਮਾਂਜੋ ਦਲ ਚ ਪੇਸ਼ ਕੀਤਾ ਜਾ ਰਿਹਾ ਹੈ